ਅੱਜ ਦਾ ਪਾਠ ਹੈ ਜੀ ਵੱਡਾ ਪਰਉਪਕਾਰੀ ਰਾਜਾ। ਮਹਾਰਾਜਾ ਰਣਜੀਤ ਸਿੰਘ ਸੀ ਵੱਡਾ ਪਰਉਪਕਾਰੀ, ਜਿਸ ਦੇ ਰਾਜ ਦੀ ਉਪਮਾ ਅੱਜ ਤੱਕ ਕਰਦੇ ਸਭ ਸੰਸਾਰੀ। ਮਹਾਰਾਜਾ ਰਣਜੀਤ ਸਿੰਘ ਇੱਕ ਦਿਨ ਵੱਲ ਸ਼ਹਿਰ ਦੇ ਆਇਆ। ਮਹਾਰਾਜੇ ਦੀ ਆਓ ਭਗਤ ਲਈ ਸ਼ਹਿਰ ਸੀ ਗਿਆ ਸਜਾਇਆ। ਫੁੱਲਾਂ ਦੀ ਸੀ ਵਰਖਾ ਹੋਵੇ ਰਾਜੇ ਉੱਤੇ ਭਾਰੀ, ਕਿਉਂਕਿ ਸਾਰੀ ਪਰਜਾ ਜਾਂਦੀ ਰਾਜੇ ਉੱਤੋਂ ਵਾਰੀ। ਇੱਕ ਗਰੀਬ ਜਿਹੀ ਬੁੱਢੀ ਮਾਈ ਉਸ ਵੇਲੇ ਭੱਜੀ ਆਵੇ, ਤਵਾ ਲੋਹੇ ਦਾ ਰੋਟੀਆਂ ਵਾਲਾ ਰਾਜੇ ਨਾਲ ਘਸਾਵੇ। ਮੈਂ ਸੁਣਿਆ ਤੂੰ ਪਾਰਸ ਰਾਜਾ ਬਣ ਕੇ ਆਇਆ ਸਵਾਲੀ, ਸ਼ਾਇਦ ਲੋਹਾ ਬਣ ਜਾਏ ਸੋਨਾ, ਹੋ ਜਾਏ ਦੂਰ ਕੰਗਾਲੀ। ਤਵੇ ਬਰਾਬਰ ਸੋਨਾ ਦੇ ਕੇ ਪਾਰਸ ਬਣਿਆ ਦਿਖਾਲਿਆ, ਕੱਟ ਕੇ ਉਹਦੀ ਗਰੀਬੀ ਰਾਜੇ ਭਾਗ ਉਸ ਨੂੰ ਲਾਇਆ। ਬੁੱਢੜੀ ਮਾਤਾ ਦਵੇ ਅਸੀਸਾਂ ਰਾਜੇ ਨੂੰ ਸੁਣਾਵੇ, ਜੁਗੋ ਜੁਗ ਤੱਕ ਰਹੇ ਜਿਉਂਦਾ ਤੇਰਾ ਰਾਜ ਸੁਹਾਵੇ। ਮਹਾਰਾਜੇ ਦੇ ਰਾਜ ਦੇ ਬੱਚਿਓ ਘਟਨਾ ਇੱਕ ਸੁਣਾਵਾਂ, ਰਾਜੇ ਦੇ ਇਨਸਾਫ ਦੀ ਮਹਿਮਾ ਸਦਾ ਸਦਾ ਹੀ ਗਾਵਾਂ। ਰਾਜੇ ਉਸ ਦੇ ਇੱਕ ਵੈਰਾ ਸੀ, ਕਾਲ ਪੈ ਗਿਆ ਭਾਰੀ। ਮਹਾਰਾਜਾ ਤਦ ਸਾਬਤ ਹੋਇਆ ਵੱਡਾ ਪਰਉਪਕਾਰੀ। ਉਸਨੇ ਆਪਣੇ ਰਾਜ ਦੇ ਅੰਦਰ ਭੰਡਾਰ ਅੰਨ ਦੇ ਲਾਏ, ਜਿੰਨਾ ਮਰਜ਼ੀ ਅੰਨ ਕੋਈ ਲੈ ਜਾਵੇ, ਆਪਣੀ ਭੁੱਖ ਮਿਟਾਵੇ। ਇੱਕ ਬੁੱਢੀ ਮੋਚੀ ਦੀ ਪੰਡ ਚੁੱਕ ਘਰ ਉਸਦੇ ਸੀ ਧਾਇਆ। ਪਰਜਾ ਦਾ ਇਹ ਸੇਵਕ ਰਾਜਾ ਸਾਬਤ ਕਰ ਦਿਖਲਾਇਆ। ਮਹਾਂ ਸਿੰਘ ਦਾ ਪੁੱਤਰ ਰਾਜਾ ਵੱਡਾ ਉਹ ਮਹਾਂਦਾਨੀ, ਹਰਮੰਦਰ ਤੇ ਸੋਨਾ ਚੜ੍ਹਾਉਣ ਦੀ ਸੇਵਾ ਗਈ ਪਰਵਾਨੀ। ਸ਼ੇਰੇ ਪੰਜਾਬ ਦਾ ਜਸ ਤਾਹੀਓਂ ਤਾਂ ਜੱਗ ਹੈ ਜਾਂਦਾ ਗਾਇਆ। ਉਸ ਦੇ ਰਾਜ ਵਿੱਚ ਕੋਈ ਨਹੀਂ ਦੋਸ਼ੀ ਫਾਂਸੀ ਗਿਆ ਚੜ੍ਹਾਇਆ। ਸੁਜਾਨ ਸ਼ੇਰੇ ਪੰਜਾਬ ਜਿਹਾ ਕੋਈ ਅੱਜ ਤੱਕ ਨਹੀਂਓਂ ਆਇਆ, ਜਿਸ ਨੇ ਬੋਝ ਗਰੀਬਾਂ ਦਾ ਹੈ ਸਿਰ ਉੱਤੇ ਢੁਆਇਆ। ਇਹ ਸੀ ਜੀ ਸਾਡਾ ਅੱਜ ਦਾ ਪਾਠ ਵੱਡਾ ਪਰਉਪਕਾਰੀ ਰਾਜਾ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਤਾਂ ਜੀ ਆਪਣੇ ਬੱਚਿਆਂ ਨੂੰ ਪੰਜਾਬੀ ਆ ਸਕੇ, ਪੜ੍ਹ ਸਕਣ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ।